ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ pure cotton ਦੇ ਸੂਟ ਹੋਣਗੇ ਤੇ ਨਾਲ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਸੋ ਪ੍ਰਾਈਸ ਨਾਲ ਮੈਂਸ਼ਨ ਹੈ। ਤੇ ਇਹ ਵਾਲੇ ਸੂਟ ਨੇ ਜਿਹੜੇ, ਇਹ ਵੀ pure cotton ਦੇ ਸੂਟ ਨੇ, ਨਾਲ pure cotton ਦੀ ਹੀ ਬਾਟਮ ਰਹੇਗੀ, ਪ੍ਰਿੰਟਡ ਸ਼ਰਟ ਰਹੇਗੀ, ਵਿਦਆਊਟ ਦੁਪੱਟਾ ਨੇ, ਪ੍ਰਾਈਸ ਨਾਲ ਮੈਂਸ਼ਨ ਕੀਤਾ ਹੋਇਆ ਹੈ। ਤੇ ਜਿਹੜੇ ਇਹ ਵਾਲੇ ਕਲਰ ਨੇ ਸਾਰੇ ਹੀ ਇਹਦੇ ਵਿੱਚ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ WhatsApp ਤੇ ਆਰਡਰ ਕਰ ਸਕਦੇ ਹੋ। ਤੇ ਨੈਕਸਟ ਇਹ ਵਾਲੇ ਸੂਟ ਨੇ, ਇਹ ਵੀ pure cotton ਦੇ ਸੂਟ ਹੋਣਗੇ। ਵੱਡੇ ਪਨੇ ਦੇ 3.5 ਮੀਟਰ ਦਾ ਜਿਹੜਾ ਸੂਟ ਰਹੇਗਾ, ਘੇਰੇ ਤੇ ਥੋੜ੍ਹਾ ਜਿਹਾ ਵਰਕ ਰਹੇਗਾ ਤੇ ਕੋਟੇ ਦਾ ਦੁਪੱਟਾ ਵਰਕ ਵਾਲਾ ਰਹੇਗਾ ਤੇ ਪ੍ਰਾਈਸ ਨਾਲ ਮੈਂਸ਼ਨ ਹੈ। ਤੇ ਇਹ ਵਾਲੇ ਸੂਟ ਨੇ ਜਿਹੜੇ ਜੀ, ਇਹ ਵੀ pure cotton ਦੇ ਸੂਟ ਨੇ ਤੇ ਕੈਮਰਿਕ ਕਾਟਨ ਦੇ ਸੂਟ ਰਹਿਣਗੇ ਤੇ ਵਿਦਆਊਟ ਦੁਪੱਟਾ ਨੇ ਇਹ। ਇਹਨਾਂ ਦਾ ਵੀ ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ ਹੈ। ਸਾਰੇ ਕਲਰ ਅਵੇਲੇਬਲ ਨੇ। ਇਹ ਨੈਕਸਟ ਇਹ ਵਾਲੇ ਸੂਟ ਵੀ ਕਾਟਨ ਦੇ ਨੇ। ਸ਼ਰਟ ਤੇ ਜਿਹੜਾ ਬਾਰਡਰ ਵਿੱਚ ਪ੍ਰਿੰਟ ਰਹੇਗਾ ਤੇ ਬਾਟਮ ਤੇ ਵਰਕ ਰਹੇਗਾ, ਦੁਪੱਟਾ ਟਾਈ ਡਾਈ ਹੈ। ਤੇ ਇਹ ਨੈਕਸਟ ਨੇ ਜਿਹੜੇ ਬਰਬਰੀ ਦੇ ਪ੍ਰਿੰਟ ਸੂਟ ਨੇ ਤੇ ਇਹਨਾਂ ਦਾ ਪ੍ਰਾਈਸ ਵੀ ਆਪਾਂ ਨੇ ਮੈਂਸ਼ਨ ਕੀਤਾ ਹੋਇਆ, ਵਿਦਆਊਟ ਦੁਪੱਟਾ ਨੇ। ਤੇ ਇਹ ਵਾਲੇ ਸੂਟ ਨੇ ਜਿਹੜੇ, ਇਹ ਵੀ ਕਾਟਨ ਦੇ ਸੂਟ ਨੇ ਜੀ। ਇਹ ਪਰ ਮੀਟਰ ਦੇ ਹਿਸਾਬ ਨਾਲ ਹੈ। ਤੁਸੀਂ ਇਹਨਾਂ ਦਾ ਪ੍ਰਾਈਸ ਹੈ ਜਿਹੜਾ WhatsApp ਤੇ ਪਤਾ ਕਰ ਸਕਦੇ ਹੋ। ਇਹ ਵਾਲੇ ਸੂਟ ਨੇ ਜਿਹੜੇ ਲੀਲਨ ਤੇ ਰਹਿਣਗੇ ਤੇ ਇਹਨਾਂ ਦੇ ਉੱਤੇ same as it is print ਰਹੇਗਾ ਤੇ ਦੁਪੱਟਾ ਕਾਟਨ ਦਾ ਰਹੇਗਾ। ਤੇ ਇਹ ਵਾਲੇ ਸੂਟ ਨੇ ਥੋੜ੍ਹੇ ਜਿਹੇ ਪਾਰਟੀ ਵੇਅਰ ਲੁੱਕ ਦੇ ਵਿੱਚ ਆ ਜਾਣਗੇ, ਨੈਚੁਰਲ ਕਰੇਪ ਤੇ ਬਣੇ ਹੋਏ ਨੇ ਤੇ ਕਲਰ ਤੇ ਡਿਜ਼ਾਈਨ ਇਹਨਾਂ ਵਿੱਚ ਇਹ ਵਾਲੇ ਹੀ ਅਵੇਲੇਬਲ ਨੇ। ਤੇ ਇਹ ਵਾਲੇ ਸੂਟ ਨੇ ਜਿਹੜੀ ਸਿਲਕ ਦੀ ਸ਼ਰਟ ਰਹੇਗੀ ਤੇ ਬਨਾਰਸੀ ਬਾਟਮ ਤੇ ਸ਼ਿਫੋਨ ਦਾ ਦੁਪੱਟਾ ਰਹੇਗਾ।